ਜੇਕਰ ਦੋਸਤੋ ਤੁਸੀਂ ਵੀ ਮੁਰਗੇ ਤੇ ਮੁਰਗੀਆਂ ਦਾ weight ਜ਼ਿਆਦਾ ਵਧਾਉਣਾ ਚਾਹੁੰਦੇ ਹੋ ਤੇ ਜੇਕਰ ਤੁਹਾਡੇ ਵੀ ਜਾਨਵਰਾਂ ਦੀ ਗਰੋਥ ਨਹੀਂ ਹੋ ਰਹੀ ਤੇ ਮੁਰਗੀਆਂ ਜ਼ਿਆਦਾ weight ਨਹੀਂ ਕਰ ਰਹੀਆਂ, ਤਾਂ ਇਹ ਵੀਡੀਓ ਦੋਸਤੋ ਤੁਹਾਡੇ ਲਈ ਹੈਗਾ, ਕਿਉਂਕਿ ਇਸ 'ਚ ਆਪਾਂ ਇੱਕ ਇਦਾਂ ਦਾ ਦੇਸੀ ਤਰੀਕਾ ਦੱਸਾਂਗੇ ਜਿਹਦੇ ਨਾਲ ਜਿਹੜਾ ਮੁਰਗੀਆਂ ਤੇ ਮੁਰਗਿਆਂ ਦਾ weight ਇੱਕਦਮ ਅਪ ਹੋਊਗਾ। ਜਿਹੜੇ ਵੀਰ ਫੀਡ ਪਾ ਪਾ ਕੇ ਥੱਕ ਚੁੱਕੇ ਨੇ ਜਾਂ ਫਿਰ ਹੋਰ ਬਹੁਤ ਕੁਝ ਪਾ ਕੇ ਥੱਕ ਚੁੱਕੇ ਨੇ, ਉਹ ਵੀਰ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣ ਤਾਂ ਜੋ ਤੁਸੀਂ ਪ੍ਰੋਪਰ ਜਾਣਕਾਰੀ ਲੈ ਸਕੋ ਤੇ ਆਪਣੇ ਜਾਨਵਰਾਂ ਦਾ ਚੰਗਾ weight ਕਰ ਸਕੋ। ਕਿਉਂਕਿ ਮੈਨੂੰ ਕੱਲ੍ਹ ਇੱਕ ਵੀਰ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਬਾਈ ਜੀ ਜਿਹੜੇ ਆਪਣੇ ਜਾਨਵਰ ਨੇ, ਆਪਣੇ ਚੂਚੇ ਨੇ, ਆਪਣੀਆਂ ਮੁਰਗੀਆਂ ਨੇ, ਉਹ weight ਨਹੀਂ ਕਰ ਰਹੀਆਂ, ਮਤਲਬ ਕਿ ਗਰੋਥ ਬਿਲਕੁਲ ਵੀ ਨਹੀਂ ਕਰ ਰਹੀਆਂ। ਸੋ ਆਪਾਂ ਇਸ ਵਿਸ਼ੇ ਤੇ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਬਿਲਕੁਲ ਦੇਸੀ ਤਰੀਕਾ ਗਾ। ਸੋ ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ, ਕਿਉਂਕਿ ਤੁਹਾਨੂੰ ਪ੍ਰੋਪਰ ਸਮਝ ਆ ਜੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਹੁਣ ਦੋਸਤੋ ਆਪਾਂ ਜ਼ਿਆਦਾ ਤੁਹਾਡਾ ਸਮਾਂ ਨਾ ਲੈਂਦੇ ਹੋਏ ਆਪਾਂ ਪ੍ਰੋਪਰ ਗੱਲਬਾਤ ਤੇ ਆਉਨੇ ਆ। ਤੁਸੀਂ ਨੇ ਸਭ ਤੋਂ ਪਹਿਲਾਂ ਦੋਸਤੋ ਕੀ ਕਰਨਾ, ਤੁਸੀਂ ਲੈਣੇ ਆ ਪਪੀਤੇ ਦੇ ਪੱਤੇ। ਪਪੀਤੇ ਦਾ ਦਰਖਤ ਅਕਸਰ ਹੀ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਹੁੰਦਾਗਾ। ਸੋ ਤੁਸੀਂ ਨੇ ਪਪੀਤੇ ਦੇ ਪੱਤੇ ਲੈਣੇ ਆਗੇ, ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ, ਪਪੀਤੇ ਦੇ ਪੱਤੇ ਲੈ ਕੇ ਪਹਿਲਾਂ ਚੰਗੀ ਤਰ੍ਹਾਂ ਉਹਨਾਂ ਨੂੰ ਧੋ ਲੈਣਾ। ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ, ਉਸ ਤੋਂ ਬਾਅਦ ਤੁਸੀਂ ਦੋਸਤੋ ਸੁਕਾਉਣ ਤੋਂ ਬਾਅਦ ਕੀ ਕਰਨਾ, ਉਹਦਾ ਪਾਊਡਰ ਬਣਾ ਲੈਣਾਗਾ, ਬਿਲਕੁਲ ਬਰੀਕ ਬਣਾ ਲੈਣਾਗਾ। ਉਹ ਤੁਸੀਂ ਨੇ ਮਿਕਸੀ ਵਗੈਰਾ 'ਚ ਨਹੀਂ ਬਣਾਉਣਾ, ਉਹ ਤੁਸੀਂ ਕੁੰਡੇ ਤੇ ਸੋਟੇ ਜਾਂ ਮਾਮਜਿਸਤੇ 'ਚ, ਕਹਿਣ ਤੋਂ ਭਾਵ ਹੱਥੀਂ ਕੁੱਟਣਾਗਾ ਉਹਨੂੰ। ਜਦੋਂ ਬਿਲਕੁਲ ਉਹ ਬਰੀਕ ਹੋ ਜਾਊਗਾ, ਉਸ ਤੋਂ ਬਾਅਦ ਜਿਹੜਾ ਤੁਸੀਂ ਇਹਨਾਂ ਨੂੰ ਫੀਡ ਪਾਉਣੇ ਹੋਗੇ, ਚਾਹੇ ਸਵੇਰੇ ਚਾਹੇ ਸ਼ਾਮ, ਉਹ ਫੀਡ ਪਾਉਣ ਵੇਲੇ ਦੋਸਤੋ ਫੀਡ 'ਚ ਤੁਸੀਂ ਨੇ ਮਿਕਸ ਕਰਕੇ ਦੇਣਾਗਾ। ਦਸ ਕਿਲੋ ਫੀਡ ਮਗਰ ਤੁਸੀਂ ਦੋ ਸੌ ਗ੍ਰਾਮ ਪਾਊਡਰ ਜਿਹੜਾ ਉਹ 'ਚ ਪਾ ਸਕਦੇ ਹੋਗੇ। ਸੋ ਇਹ ਕੁਆਂਟੀਟੀ ਧਿਆਨ 'ਚ ਰੱਖਿਓ, ਦਸ ਕਿਲੋ ਫੀਡ ਮਗਰ ਦੋ ਸੌ ਗ੍ਰਾਮ। ਜੇਕਰ ਤੁਸੀਂ ਤੁਹਾਡੇ ਕੋਲ ਬਰਡ ਜਿਹੜੇ ਜਾਨਵਰ ਜ਼ਿਆਦਾ ਰੱਖੇ ਹੋਏ ਨੇ ਤਾਂ ਤੁਸੀਂ ਉਸ ਹਿਸਾਬ ਨਾਲ ਇਹ ਵੀ ਜਿਹੜਾ ਪਾਊਡਰ ਆ ਇਹ ਕੁਆਂਟੀਟੀ ਜ਼ਿਆਦਾ ਪਾਉਣੀ ਹੈਗੀ, ਕਿਉਂਕਿ ਜਦੋਂ ਫੀਡ ਜ਼ਿਆਦਾ ਹੋਊਗੀ। ਪਰ ਜੇਕਰ ਤੁਸੀਂ ਦਸ ਕਿਲੋ ਪਾਉਣੇ ਹੋਗੇ ਤਾਂ ਤੁਸੀਂ ਦੋ ਸੌ ਗ੍ਰਾਮ ਜਿਹੜਾ ਉਹ ਪਪੀਤੇ ਦਾ ਜਿਹੜਾ ਪੱਤਾ ਆਪਾਂ ਨੇ ਉਹ ਕੀਤਾ ਉਹਦਾ ਪਾਊਡਰ ਪਾਉਣਾਗਾ। ਇੱਕ ਤਰੀਕੇ ਨਾਲ ਦੋਸਤੋ ਤੁਸੀਂ ਹੋਰ ਵੀ ਦੇ ਸਕਦੇ ਹੋ ਇਹ। ਉਹ ਤਰੀਕਾ ਇਹ ਹੈਗਾ, ਜਿਹੜਾ ਪਪੀਤੇ ਦਾ ਪੱਤਾ ਹੋਊ ਦੋਸਤੋ ਉਹਨੂੰ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਤੁਸੀਂ ਉਹਨੂੰ ਕੁੱਟ ਲੈਣਾਗਾ। ਕੁੱਟਣ ਤੋਂ ਬਾਅਦ ਜਿਹੜਾ ਉਹਦਾ ਪਾਣੀ ਨਿਕਲੂਗਾ ਉਹਨੂੰ ਨਿਚੋੜ ਕੇ ਸਾਂਭ ਕੇ ਰੱਖ ਲੈਣਾ। ਦੋ ਚਾਰ ਦਿਨਾਂ ਬਾਅਦ ਤੁਸੀਂ ਨੇ ਕੀ ਕਰਨਾ, ਜਿਹੜਾ ਪਾਣੀ ਆਪਾਂ ਮੁਰਗੀਆਂ ਜਾਂ ਮੁਰਗੀਆਂ ਨੂੰ ਦਿੰਨੇ ਆਂਗੇ, ਤੁਸੀਂ ਉਹ ਪਾਣੀ ਵਿੱਚ ਵੀ ਪਾ ਕੇ ਉਹਨਾਂ ਨੂੰ ਆਪਣੇ ਜਾਨਵਰਾਂ ਨੂੰ ਦੇ ਸਕਦੇ ਹੋਗੇ। ਉਹ ਤੁਸੀਂ ਕੀ ਕਰਨਾ, ਹਫ਼ਤੇ 'ਚ ਇੱਕ ਵਾਰੀ ਤੁਸੀਂ ਦੇ ਸਕਦੇ ਹੋ, ਚਾਹੇ ਤਾਂ ਪਾਊਡਰ ਦੇਣਾਗਾ ਫੀਡ 'ਚ ਮਿਲਾ ਕੇ, ਉਹ ਵੀ ਤੁਸੀਂ ਹਫ਼ਤੇ 'ਚ ਇੱਕ ਵਾਰ ਦੇਣਾ, ਤੇ ਜਾਂ ਤੁਸੀਂ ਨੇ ਜਿਹੜਾ ਆਪਾਂ ਪੱਤੇ ਦਾ ਪਾਣੀ ਕੱਢਿਆ ਸੀਗਾ, ਪੱਤੇ ਨੂੰ ਰਗੜ ਕੇ ਜਿਹੜਾ ਉਹਦਾ ਪਾਣੀ ਬਣਿਆਗਾ, ਸੋ ਉਹ ਵੀ ਤੁਸੀਂ ਨੇ ਜਿਹੜਾ ਹਫ਼ਤੇ 'ਚ ਇੱਕ ਜਾਂ ਦੋ ਵਾਰ ਤੁਸੀਂ ਉਹ ਦੇ ਸਕਦੇ ਹੋਗੇ। ਇਹਦੇ ਨਾਲ ਤੁਸੀਂ ਦੇਖੋਗੇ ਕਿ ਜਿਹੜੇ ਆਪਣੇ ਜਾਨਵਰਾਂ ਦੀ ਗਰੋਥ ਤੇ ਜਿਹੜਾ ਵਜਨ ਆ ਉਹ ਕਾਫੀ ਜ਼ਿਆਦਾ ਵਧਣ ਲੱਗ ਜੂਗਾ। ਬਹੁਤ ਸਾਰੇ ਵੀਰਾਂ ਦੇ ਜਿਹੜੇ ਜਾਨਵਰ ਉਹ ਗਰੋਥ ਨਹੀਂ ਕਰਦੇ ਹੁੰਦੇ, ਇਸ ਲਈ ਇਹ ਆਪਾਂ ਵੀਡੀਓ ਪਾਈ ਹੈਗੀ। ਸੋ ਇਹ ਟ੍ਰਿਕ ਤੁਸੀਂ ਅਜਮਾ ਕੇ ਦੇਖਿਓ, ਕੋਈ ਮਹਿੰਗਾ ਨਹੀਂ ਹੈਗਾ ਬਿਲਕੁਲ, ਆਪਾਂ ਨੂੰ ਆਸਾਨੀ ਨਾਲ ਜਿਹੜੇ ਪਪੀਤੇ ਦੇ ਪੱਤੇ ਵੀ ਮਿਲ ਜਾਂਦੇ ਨੇਗੇ। ਪਪੀਤੇ ਦੇ ਪੱਤਿਆਂ 'ਚ ਦੋਸਤੋ ਹੁਣ ਕੀ ਕੁਛ ਹੁੰਦਾ, ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਹਾਂ। ਜਿਹੜੇ ਦੋਸਤੋ ਪਪੀਤੇ ਦਾ ਪੱਤਾ ਹੁੰਦਾ, ਉਹ 'ਚ calcium, carbohydrate, vitamin C, vitamin D, vitamin E ਵਰਗੇ ਮਹੱਤਵਪੂਰਨ ਜਿਹੜੇ ਤੱਤ ਹੁੰਦੇ ਨੇਗੇ। ਜਿਹੜੇ ਵੀ ਆਪਣੇ ਜਾਨਵਰਾਂ 'ਚ ਕਮੀ ਹੁੰਦੀ ਆ, ਉਹ ਜਿਹੜਾ ਪ੍ਰੋਪਰ ਜਿਹੜਾ ਪਪੀਤੇ ਦਾ ਜਿਹੜਾ ਪੱਤਾ ਗਾ, ਉਹ ਪ੍ਰੋਪਰ ਜਿਹੜਾ ਉਹ ਪੂਰੀ ਕਰ ਦਿੰਦਾ ਗਾ। ਸੋ ਇਸ ਤਰ੍ਹਾਂ ਤੁਸੀਂ ਸਸਤੇ 'ਚ ਆਪਣੇ ਜਾਨਵਰਾਂ ਦੀ ਚੰਗੀ ਗਰੋਥ ਕਰ ਸਕਦੇ ਹੋਗੇ। ਇੱਦਾਂ ਦੇ ਫਾਰਮੂਲੇ ਦੋਸਤੋ ਤੁਹਾਨੂੰ ਕਿਸੇ ਨੇ ਨਹੀਂ ਦੱਸਣੇ। ਜੇਕਰ ਤੁਸੀਂ ਫੀਡ ਪਾ ਪਾ ਕੇ ਤੰਗ ਹੋ ਤੇ ਤੁਹਾਡੇ ਜਾਨਵਰ ਗਰੋਥ ਨਹੀਂ ਕਰ ਰਹੇ, ਤਾਂ ਤੁਸੀਂ ਇਹ ਜਿਹੜਾ ਤਰੀਕਾ ਅਪਣਾ ਕੇ ਦੇਖੋ। ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ, ਦਸ ਵੀਹ ਦਿਨਾਂ ਦੇ ਅੰਦਰ ਅੰਦਰ ਹੀ ਜਿਹੜਾ ਚੰਗਾ ਰਿਜ਼ਲਟ ਤੁਸੀਂ ਇਹਦਾ ਦੇਖੋਗੇ। ਸੋ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਦੋਸਤੋ, ਤਾਂ ਜੋ ਆਪਣੀ ਜਿਹੜੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਇਦਾਂ ਦੀਆਂ ਡੇਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਚੈਨਲ ਨਾਲ ਇਸੇ ਤਰ੍ਹਾਂ ਦੋਸਤੋ ਪਿਆਰ ਬਣਾਈ ਰੱਖੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।